ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ। ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਜਿਸ ਨੂੰ ਪੰਜਾਬ ਦੇ ਵਿੱਚ ਜਨਮ ਮਿਲ ਗਿਆ ਉਸ ਤੋਂ 100 ਵੇਰੀ ਬਲਿਹਾਰੇ ਜਾਈਏ। ਜਿਸ ਨੂੰ ਸਿੱਖਾਂ ਦੇ ਘਰੇ ਜਨਮ ਮਿਲ ਗਿਆ ਉਹ ਧੰਨ ਹੈ, ਪਰ ਜਿਸ ਨੂੰ ਅੰਮ੍ਰਿਤ ਦੀ ਦਾਤ ਗੁਰਸਿੱਖਾਂ ਵਾਲਾ ਜੀਵਨ ਮਿਲ ਗਿਆ, ਗੁਰੂ ਨਾਨਕ ਦਾ ਸੇਵਕ ਬਣ ਗਿਆ, ਉਸ ਨੂੰ 100 ਵਾਰ ਧੰਨ ਸ਼ਬਦ ਲੱਗਦਾ ਹੈ। ਪਰ ਉਹ ਗੁਰੂ ਕਾ ਸਿੱਖ ਧੰਨ ਹੈ, ਅਤੀ ਵੱਡੇ ਭਾਗਾਂ ਵਾਲਾ ਹੈ, ਜਿਸ ਨੂੰ ਸਿੱਖਾਂ ਦੇ ਘਰੇ ਜਨਮ ਵੀ ਮਿਲ ਗਿਆ ਅਤੇ ਗੁਰੂ ਦੀ ਸੇਵਾ ਸਿਮਰਨ ਕਰਦੇ ਹੋਏ ਕਰਮ ਬਣਾਉਣ ਦਾ ਸਮਾਂ ਵੀ ਮਿਲ ਗਿਆ। ਜਿਸ ਧਰਮ ਦਾ ਗੁਰੂ ਸਣ ਦੇ ਘੋੜੇ ਸਮੇਤ ਸੱਚਖੰਡ ਗਿਆ ਹੋਵੇ, ਉਸ ਕੌਮ ਵਿੱਚ ਜਨਮ ਲੈਣ ਵਾਲੇ ਨੂੰ ਕਿਉਂ ਨਹੀਂ ਧੰਨ ਸ਼ਬਦ ਲੱਗੇਗਾ? ਕਰਤਾਰ ਕੀ ਸੌਗੰਧ ਹੈ, ਗੁਰੂ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਸਿੰਘ ਕੀ ਵੋ ਕਮ ਹੈ। ਹੁਣ ਬਾਬਾ ਜੀ ਬਚਨ ਕਰਨ ਲੱਗੇ। ਕਈ ਮਨਮਤੀਏ ਕਹਿੰਦੇ ਹਨ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਣ ਦੇ ਸੱਚਖੰਡ ਨਹੀਂ ਗਏ, ਪਰ ਜਿਨ੍ਹਾਂ ਦੇ ਪਿਛਲੇ ਪੁੰਨ ਨਹੀਂ, ਜਿਨ੍ਹਾਂ ਕੋਲ ਗੁਰੂ ਦੀ ਪਛਾਣ ਕਰਨ ਜਿਤਨੇ ਕਰਮ ਹੀ ਨਹੀਂ, ਉਹ ਗੁਰੂ ਦੀ ਮਿਹਰ ਤੋਂ ਸੱਖਣੇ ਸ਼ਰਧਾਹੀਣੇ ਲੋਕ ਕਦੇ ਗੁਰੂ ਸਾਹਿਬਾਂ ਦੀ ਸ਼ਕਤੀ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਗੁਰੂ ਸਾਹਿਬ ਤਾਂ ਸਰਬ ਕਲਾ ਸੰਪੂਰਨ, ਸ਼ਕਤੀਵਾਨ ਅਤੇ ਸਮਰੱਥ ਹੈ ਹੀ ਹਨ, ਪਰ ਗੁਰੂ ਜੀ ਇੰਨੇ ਦਿਆਲੂ ਕਿਰਪਾਲੂ ਹਨ ਕਿ ਉਹ ਆਪਣੇ ਪਿਆਰੇ ਸਿੱਖਾਂ ਤੋਂ ਵੀ ਕੋਈ ਓਹਲਾ ਨਹੀਂ ਰੱਖਦੇ। ਜਿਹੜੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਨਾਮ ਦੀ ਆਰਾਧਨਾ ਕਰਦੇ ਹਨ, ਗੁਰੂ ਸਾਹਿਬ ਉਸ ਨੂੰ ਆਪਣੇ ਵਰਗਾ ਹੀ ਬਣਾ ਲੈਂਦੇ ਹਨ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੋ ਕਰੋ ਨਿਵਾਸ। ਇਸੇ ਗੱਲ ਦਾ ਪ੍ਰਮਾਣ ਦਿੰਦੇ ਹੋਏ ਇੱਕ ਮਹਾਂਪੁਰਖਾਂ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਉਹ ਮਹਾਂਪੁਰਖ ਇੱਕ ਗੁਰਦੁਆਰੇ ਵਿੱਚ 11 ਸਾਲ ਤੋਂ ਗ੍ਰੰਥੀ ਦੀ ਡਿਊਟੀ ਕਰਦੇ ਸਨ। ਰਹਿਤ ਮਰਿਆਦਾ ਵਿੱਚ ਪੱਕੇ ਰਹਿੰਦੇ ਸਨ।
ਬਿਰਧ ਆਯੂ ਹੋਣ ਦੇ ਬਾਵਜੂਦ ਵੀ ਗੁਰੂ ਸਾਹਿਬਾਂ ਦੀ ਸੇਵਾ ਪੂਰੀ ਸ਼ਰਧਾ, ਭਾਵਨਾ ਅਤੇ ਪ੍ਰੇਮ ਨਾਲ ਕਰਦੇ ਸਨ। ਗੁਰਦੁਆਰੇ ਦੇ ਪ੍ਰਧਾਨ ਦੇ ਘਰੋਂ ਬਾਬਾ ਜੀ ਲਈ ਪੂਰੇ ਵਿਵੇਕ ਦਾ ਪ੍ਰਸ਼ਾਦਾ ਆਉਂਦਾ ਸੀ। ਬਾਬਾ ਜੀ ਕਦੇ-ਕਦੇ ਸਹਿਜ ਸੁਭਾਏ ਹੀ ਨਿਰੰਕਾਰ ਦੀ ਮੌਜ ਵਿੱਚ ਬਚਨ ਕਰਿਆ ਕਰਦੇ ਸਨ। ਜਦੋਂ ਮੈਂ ਮਰਨਾ ਹੈ, ਮੈਂ ਤੁਹਾਡੀਆਂ ਲੱਕੜਾਂ ਨਹੀਂ ਖਰਾਬ ਕਰਨੀਆਂ, ਨਾ ਕੋਈ ਸਮੱਗਰੀ ਵਰਤਣੀ ਹੈ ਅਤੇ ਨਾ ਹੀ ਚਾਰ ਮੋਢਿਆਂ ਤੇ ਚੜ੍ਹ ਕੇ ਜਾਣਾ ਹੈ। ਪਰ ਸੁਣਨ ਵਾਲਿਆਂ ਨੇ ਇਸ ਗੱਲ ਦਾ ਯਕੀਨ ਨਾ ਕਰਨਾ। ਜਦੋਂ ਬਾਬਾ ਜੀ ਦਾ ਸੱਚਖੰਡ ਜਾਣ ਦਾ ਸਮਾਂ ਨੇੜੇ ਆ ਗਿਆ ਤਾਂ ਉਹਨਾਂ ਦੇ ਜੀਵਨ ਜਿਉਣ ਦੇ ਢੰਗ ਤਰੀਕੇ ਆਮ ਦੁਨੀਆ ਨਾਲੋਂ ਬਿਲਕੁਲ ਹੀ ਵੱਖਰੇ ਹੋ ਗਏ ਸਨ। ਇਸ਼ਨਾਨ ਕਰਨ ਵੇਲੇ ਉਹਨਾਂ ਨੇ ਜੈਕਾਰੇ ਛੱਡਣ ਲੱਗ ਜਾਣਾ। ਭਜਨ ਬੰਦਗੀ ਵਾਲੀਆਂ ਰੂਹਾਂ ਨੂੰ ਜਦੋਂ ਸ਼ਹੀਦ ਸਿੰਘਾਂ ਦੇ ਦਰਸ਼ਨ ਹੁੰਦੇ ਹਨ ਤਾਂ ਉਹਨਾਂ ਦੇ ਸਤਿਕਾਰ ਵਿੱਚ ਫਤਿਹ ਵੀ ਬੁਲਾਉਣੀ ਪੈਂਦੀ ਹੈ ਅਤੇ ਜੈਕਾਰੇ ਵੀ ਲਗਾਉਣੇ ਪੈਂਦੇ ਹਨ। ਜਿਸ ਦਿਨ ਉਹਨਾਂ ਦੇ ਸੱਚਖੰਡ ਜਾਣ ਦਾ ਸਮਾਂ ਆ ਗਿਆ, ਉਸ ਦਿਨ ਉਹਨਾਂ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕੀਤਾ। ਗੁਰੂ ਸਾਹਿਬਾਂ ਦੀ ਸੇਵਾ ਕਰਨ ਉਪਰੰਤ ਗੁਰੂ ਸਾਹਿਬਾਂ ਅੱਗੇ ਚੌਂਕੜਾ ਮਾਰ ਕੇ ਬੈਠ ਗਏ। ਉਹਨਾਂ ਦੇ ਚਿਹਰੇ ਦਾ ਨੂਰ ਡੁੱਲ-ਡੁੱਲ ਪੈਂਦਾ ਸੀ। ਜਦੋਂ ਇੱਕ ਨੌਜਵਾਨ ਲੜਕਾ, ਜਿਹੜਾ ਪਹਿਲਾਂ ਵੀ ਬਾਬਾ ਜੀ ਲਈ ਪ੍ਰਸ਼ਾਦਾ ਲੈ ਕੇ ਆਇਆ ਕਰਦਾ ਸੀ, ਉਹ ਅੱਜ ਵੀ ਬਾਬਾ ਜੀ ਲਈ ਜਲ ਪਾਣੀ ਲੈ ਕੇ ਆਇਆ ਤਾਂ ਉਸਨੇ ਬੇਨਤੀ ਕੀਤੀ, ਬਾਬਾ ਜੀ ਪ੍ਰਸ਼ਾਦਾ ਛਕੋ। ਬਾਬਾ ਜੀ ਮੁਸਕਰਾਏ ਤੇ ਬਚਨ ਕਰਨ ਲੱਗੇ, ਇੱਥੇ ਰੱਖ ਦੇ। ਕੁਝ ਦੇਰ ਬਾਅਦ ਸਕੂਲ ਜਾਣ ਤੋਂ ਪਹਿਲਾਂ ਉਸ ਲੜਕੇ ਨੇ ਸੋਚਿਆ ਕਿ ਪ੍ਰਸ਼ਾਦੇ ਵਾਲੇ ਬਰਤਨ ਘਰੇ ਰੱਖ ਆਵਾਂ, ਫਿਰ ਸਕੂਲ ਜਾਵਾਂਗਾ। ਜਦੋਂ ਉਹ ਬਰਤਨ ਲੈਣ ਲਈ ਵਾਪਸ ਆਇਆ ਤਾਂ ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਬਾਬਾ ਜੀ ਨੇ ਗੁਰੂ ਸਾਹਿਬਾਂ ਅੱਗੇ ਮੱਥਾ ਟੇਕਿਆ ਹੋਇਆ ਸੀ ਅਤੇ ਉਹਨਾਂ ਦੀ ਧੁੰਨੀ ਵਿੱਚੋਂ ਦੋਹੇ ਪਾਸੇ ਲਾਟਾਂ ਨਿਕਲ ਰਹੀਆਂ ਸਨ। ਉਮਰ ਵਿੱਚ ਛੋਟਾ ਸੀ, ਸਮਝ ਨਹੀਂ ਸੀ। ਉਸ ਲੜਕੇ ਨੇ ਅੱਗ ਨਿਕਲਦੀ ਦੇਖ ਕੇ ਰੌਲਾ ਪਾ ਦਿੱਤਾ। ਲੋਕਾਂ ਦਾ ਬਹੁਤ ਹੀ ਭਾਰੀ ਇਕੱਠ ਹੋ ਗਿਆ। ਪੁਲਿਸ ਵੀ ਉੱਥੇ ਪਹੁੰਚ ਗਈ। ਹੁਣ ਕੁਝ ਦੁਨਿਆਵੀ ਬਿਰਤੀ ਦੇ ਲੋਕਾਂ ਨੇ ਰੌਲਾ ਪਾ ਦਿੱਤਾ ਕਿ ਪਾਣੀ ਪਾ ਕੇ ਅੱਗ ਬੁਝਾ ਦੇਵੋ। ਪਰ ਗੁਰਸਿੱਖੀ ਦੇ ਸਕੂਲ ਦੀ ਜਾਣਕਾਰੀ ਰੱਖਣ ਵਾਲੇ ਕੁਝ ਕੁ ਸਿਆਣੇ ਲੋਕ ਅੱਗੇ ਹੋਏ ਤੇ ਉਹਨਾਂ ਨੇ ਕਿਹਾ, ਨਹੀਂ, ਪਾਣੀ ਪਾ ਕੇ ਅੱਗ ਨਹੀਂ ਬੁਝਾਉਣੀ, ਕਿਉਂਕਿ ਅਗਨੀ ਸਿਰਫ ਸਰੀਰ ਨੂੰ ਛੋਹ ਰਹੀ ਹੈ, ਪਰ ਜਿਸ ਦਰੀ ਤੇ ਬਾਬਾ ਜੀ ਬੈਠੇ ਹਨ ਉਸ ਦਰੀ ਨੂੰ ਤਾਂ ਅੱਗ ਲੱਗ ਹੀ ਨਹੀਂ ਰਹੀ। ਉਸ ਅਗਨੀ ਦੇ ਵਿੱਚੋਂ ਹਵਨ ਵਰਗੀ ਸੁਗੰਧੀ ਆ ਰਹੀ ਸੀ। ਦੇਖੋ ਆਪਣੇ ਗੁਰੂ ਦੀ ਸ਼ਕਤੀ।
ਜਿਸਨੇ ਵੀ ਗੁਰੂ ਪਾਤਸ਼ਾਹ ਦੀ ਰਹਿਤ ਕਮਾਈ, ਬਚਨ ਮੰਨਿਆ, ਫਿਰ ਉਹ ਵੀ ਗੁਰੂ ਦਸ਼ਮੇਸ਼ ਪਿਤਾ ਵਿੱਚ ਅਭੇਦ ਹੀ ਹੋ ਗਿਆ। ਜਦੋਂ ਬਾਬਾ ਜੀ ਦਾ ਸਰੀਰ ਆਪਣੇ ਆਪ ਹੀ ਅਗਨ ਭੇਟ ਹੋ ਰਿਹਾ ਸੀ, ਤਾਂ ਉੱਥੇ ਲੋਕਾਂ ਵਿੱਚ ਇੱਕ ਡੀਸੀ ਵੀ ਪਹੁੰਚਿਆ ਤੇ ਉਸਨੇ ਰੌਲਾ ਪਾਇਆ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਮੈਂ ਇਸ ਦਾ ਨਿਰੀਖਣ ਕਰਵਾਉਣਾ ਚਾਹੁੰਦਾ ਹਾਂ। ਉਸ ਸਮੇਂ ਅੱਗ ਬੁਝੀ ਨੂੰ ਵੀ 1 ਘੰਟਾ ਹੋ ਚੁੱਕਿਆ ਸੀ, ਪਰ ਜਿੱਥੇ ਬਾਬਾ ਜੀ ਦਾ ਮੁਖ ਸੀ, ਉੱਥੋਂ ਬਹੁਤ ਹੀ ਤੇਜ਼ ਅੱਗ ਦੀ ਲਾਟ ਨਿਕਲੀ ਤੇ ਬਹੁਤ ਉੱਚੀ ਉੱਠ ਕੇ ਫੈਲ ਗਈ। ਉਹ ਡੀਸੀ ਬਹੁਤ ਹੀ ਡਰ ਗਿਆ। ਉਸੇ ਸਮੇਂ ਹੀ ਉਸਨੇ ਬਾਬਾ ਜੀ ਨੂੰ ਨਮਸਕਾਰ ਕਰਕੇ ਭੁੱਲ ਮੰਗੀ ਤੇ ਕਿਹਾ, ਮੈਂ ਨਿਰੀਖਣ ਨਹੀਂ ਕਰਵਾਵਾਂਗਾ। ਇਸ ਤਰ੍ਹਾਂ ਉਹਨਾਂ ਮਹਾਂਪੁਰਖਾਂ ਦੀ ਸਾਰੇ ਸੰਸਾਰ ਵਿੱਚ ਜੈ ਜੈਕਾਰ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਅਜਿਹੇ ਹੀ ਅਨੋਖੇ ਜੀਵਨ ਕੌਤਕ ਜਾਣਨ ਅਤੇ ਸੁਣਨ ਲਈ ਸਬਸਕ੍ਰਾਈਬ ਕਰੋ ਸਾਡੇ YouTube channel Dhan Guru Nanak. ਵਧੇਰੇ ਜਾਣਕਾਰੀ ਲਈ ਆਈ ਬਟਨ ਵਿੱਚ ਦਿੱਤੇ ਲਿੰਕਸ ਅਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਬਾਬਾ ਜੀ ਦੇ ਜੀਵਨ ਸੰਬੰਧੀ ਹੋਰ ਬਹੁਤ ਸਾਰੇ ਲਿੰਕ ਦਿੱਤੇ ਗਏ ਹਨ, ਜਿਸ ਤੇ ਕਲਿੱਕ ਕਰਕੇ ਤੁਸੀਂ ਹੋਰ ਵੀ ਲਾਹਾ ਪ੍ਰਾਪਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।